Ready, start. ਕੋਈ ਬੱਚਾ ਵੱਡਾ ਹੋ ਕੇ ਕਿਹੋ ਜਿਹਾ ਬਣੇਗਾ, ਇਹ ਬਹੁਤ ਕੁਝ ਉਸਦੇ ਮਾਂ-ਬਾਪ ਵੱਲੋਂ ਦਿੱਤੇ ਸੰਸਕਾਰਾਂ ਤੇ ਸਕੂਲ ਦੇ ਵਾਤਾਵਰਨ 'ਤੇ ਨਿਰਭਰ ਕਰਦਾ ਹੈ। ਡੰਡੀ। ਇਸ ਲਈ ਜੇ ਤੁਸੀਂ ਬੱਚੇ ਨੂੰ ਸਹੀ ਰੂਪ ਵਿੱਚ ਸਮਾਜ ਲਈ ਉਪਯੋਗੀ ਬਣਾਉਣਾ ਚਾਹੁੰਦੇ ਹੋ, ਤਾਂ ਉਸ ਅੰਦਰ ਸਦਾਚਾਰਕ, ਨੈਤਿਕ ਕਦਰਾਂ-ਕੀਮਤਾਂ ਤੇ ਚਰਿੱਤਰ ਦ੍ਰਿੜਤਾ ਵਰਗੇ ਗੁਣਾਂ ਦਾ ਵਿਕਾਸ ਸ਼ੁਰੂ ਤੋਂ ਹੀ ਕਰਨਾ ਹੋਵੇਗਾ। ਡੰਡੀ। ਸਦਾਚਾਰਕ ਮੁੱਲਾਂ ਦਾ ਪ੍ਰਸੰਗ ਅੱਜ ਪਹਿਲਾਂ ਨਾਲੋਂ ਕਿਤੇ ਵੱਧ ਗਿਆ ਹੈ। ਡੰਡੀ। ਇਹ ਤਾਂ ਸਪੱਸ਼ਟ ਹੈ ਕਿ ਆਮ ਨਾਗਰਿਕ ਸਮਾਜ ਲਈ ਜੋ ਦੇਣਗੇ, ਉਸ ਤਰ੍ਹਾਂ ਦਾ ਹੀ ਸਮਾਜ ਬਣੇਗਾ। ਡੰਡੀ। ਜੇ ਅੱਜ ਭ੍ਰਿਸ਼ਟਾਚਾਰ, ਹਿੰਸਾ ਤੇ ਨੈਤਿਕ ਪਤਨ ਦੇ ਨਿਘਾਰ ਦਾ ਬੋਲਬਾਲਾ ਹੈ, ਤਾਂ ਇਸ ਦਾ ਕਾਰਨ ਹੈ ਕਿ ਨੌਜਵਾਨ ਪੀੜ੍ਹੀ ਨੂੰ ਬਚਪਨ ਵਿੱਚ ਸਹੀ ਸੰਸਕਾਰ ਨਹੀਂ ਮਿਲ ਸਕੇ, ਨਾ ਮਾਪਿਆਂ ਵੱਲੋਂ ਤੇ ਨਾ ਹੀ ਸਕੂਲ ਆਦਿ ਵਿੱਚੋਂ। ਡੰਡੀ। ਅਸਲ ਵਿੱਚ ਜਦੋਂ ਬੱਚੇ ਦਾ ਆਧਾਰ ਕਮਜ਼ੋਰ ਹੁੰਦਾ ਹੈ, ਉਦੋਂ ਹੀ ਉਹ ਗੁੰਮਰਾਹ ਹੁੰਦਾ ਹੈ। ਇਸ ਲਈ ਬੱਚੇ ਨੂੰ ਘਰ ਵਿੱਚੋਂ ਹੀ ਪਿਆਰ ਭਰਿਆ ਵਾਤਾਵਰਨ ਮਿਲਣਾ ਚਾਹੀਦਾ ਹੈ। ਡੰਡੀ। ਜੇ ਬੱਚਾ ਘਰ ਵਿੱਚ ਮਾਂ-ਪਿਓ ਵੱਲੋਂ ਧੋਖੇ ਤੇ ਬੇਈਮਾਨੀ ਨਾਲ ਪੈਸਾ ਕਮਾਉਂਦਾ ਵੇਖੇਗਾ, ਤਾਂ ਨਿਸ਼ਚਿਤ ਰੂਪ ਵਿੱਚ ਉਸ ਵਿੱਚ ਉਹੋ ਜਿਹੇ ਹੀ ਗੁਣ ਵਿਕਸਿਤ ਹੋਣਗੇ। ਡੰਡੀ। ਇਸ ਲਈ ਆਪਣੇ ਬੱਚੇ ਕੋਲ ਕਦੇ ਵੀ ਝੂਠ ਨਾ ਬੋਲੋ ਅਤੇ ਨਾ ਹੀ ਉਸ ਕੋਲੋਂ ਝੂਠ ਬੁਲਵਾਉਣ ਦੀ ਕੋਸ਼ਿਸ਼ ਕਰੋ ਅਤੇ ਨਾ ਹੀ ਕਿਸੇ ਦੂਸਰੇ ਵਿਅਕਤੀ ਦੀ ਚੁਗਲੀ ਅਤੇ ਬੁਰਾਈ ਉਸਦੇ ਸਾਹਮਣੇ ਕਰੋ। ਡੰਡੀ। ਚੰਗੇ ਗੁਣਾਂ ਦੇ ਵਿਕਾਸ ਲਈ ਉਸ ਨੂੰ ਸਿੱਖਿਆ ਦੇ ਨਾਲ-ਨਾਲ ਸੰਬੰਧਿਤ ਪੁਸਤਕਾਂ, ਪ੍ਰੇਰਨਾ ਸਰੋਤ, ਪ੍ਰਸੰਗ, ਸੱਭਿਆਚਾਰਕ ਗਤੀਵਿਧੀਆਂ ਤੇ ਹੋਰ ਸਾਧਨ ਬੱਚੇ ਦੇ ਧਿਆਨ ਵਿੱਚ ਲਿਆਓ। ਡੰਡੀ। ਬੱਚੇ ਨੂੰ ਆਪਣੇ ਸੱਭਿਆਚਾਰ, ਦੇਸ਼, ਬੋਲੀ ਤੇ ਵਿਰਾਸਤ 'ਤੇ ਮਾਣ ਕਰਨਾ ਸਿਖਾਓ, ਪਰ ਹੰਕਾਰੀ ਨਾ ਬਣਨ ਦਿਓ। ਡੰਡੀ। ਗਰੀਬਾਂ, ਅੰਗਹੀਣਾਂ ਪ੍ਰਤੀ ਹਮਦਰਦੀ, ਪਿਆਰ ਅਤੇ ਸਹਿਯੋਗ ਦੀ ਭਾਵਨਾ ਬੱਚਾ ਘਰ ਵਿੱਚੋਂ ਸਿੱਖ ਸਕਦਾ ਹੈ। ਡੰਡੀ। ਇਹ ਸਭ ਕੁਝ ਮਾਂ-ਪਿਓ ਸਹਿਜੇ ਹੀ ਉਸ ਨੂੰ ਸਿਖਾ ਸਕਦੇ ਹਨ। ਡੰਡੀ।
ਅੱਜ ਕੱਲ੍ਹ ਦੇ ਬੱਚੇ ਛੋਟੀ ਉਮਰ ਵਿੱਚ ਹੀ ਸਕੂਲ ਜਾਣਾ ਸ਼ੁਰੂ ਕਰ ਦਿੰਦੇ ਹਨ ਡੰਡੀ। ਇਸ ਲਈ ਸਕੂਲ ਤੇ ਹਮਜਮਾਤੀਆਂ ਦਾ ਉਹਨਾਂ 'ਤੇ ਬਹੁਤ ਜ਼ਿਆਦਾ ਪ੍ਰਭਾਵ ਪੈਂਦਾ ਹੈ ਡੰਡੀ। ਜੇ ਬੱਚੇ ਦੇ ਸਕੂਲ ਤੇ ਨਾਲ ਪੜ੍ਹਨ ਵਾਲੇ ਬੱਚਿਆਂ ਦੇ ਆਰਥਿਕ ਪੱਧਰ ਬਹੁਤ ਉੱਚੇ ਹਨ ਤਾਂ ਉਹ ਹੀਣ ਭਾਵਨਾ ਦਾ ਸ਼ਿਕਾਰ ਰਹੇਗਾ ਜਾਂ ਨਵੀਆਂ-ਨਵੀਆਂ ਮੰਗਾਂ ਨਾਲ ਆਪਣੇ ਮਾਪਿਆਂ ਦੇ ਨੱਕ ਵਿੱਚ ਦਮ ਕਰੀ ਰੱਖੇਗਾ ਡੰਡੀ। ਸਿੱਖਿਆ ਦੇ ਮਾਮਲੇ ਵਿੱਚ ਵੀ ਆਪਣੇ ਬੱਚੇ ਦੀ ਸਮਰੱਥਾ ਤੋਂ ਵਧੇਰੇ ਇੱਛਾਵਾਂ ਪੂਰੀਆਂ ਨਾ ਕਰੋ ਤੇ ਆਪਣੇ ਅਧੂਰੇ ਸੁਪਨਿਆਂ ਨੂੰ ਪੂਰਾ ਕਰਨ ਦਾ ਬੋਝ ਆਪਣੇ ਬੱਚੇ 'ਤੇ ਪਾਓ ਡੰਡੀ। ਇਸ ਤਰ੍ਹਾਂ ਬੱਚਾ ਆਪਣੀ ਸਰਲਤਾ ਗੁਆ ਦੇਵੇਗਾ ਅਤੇ ਤਣਾਅ ਦਾ ਸ਼ਿਕਾਰ ਹੋ ਜਾਵੇਗਾ ਡੰਡੀ। ਕਈ ਵਾਰ ਮਾਂ-ਪਿਓ ਆਪਣੇ ਬੱਚੇ ਦੀ ਮਾਨਸਿਕਤਾ ਪਰੇਸ਼ਾਨੀ ਦਾ ਕਾਰਨ ਖੁਦ ਹੁੰਦੇ ਹਨ ਡੰਡੀ। ਬੱਚਾ ਤੁਹਾਡੀਆਂ ਇੱਛਾਵਾਂ ਦੇ ਮੁਤਾਬਕ ਸਾਲਾਨਾ ਪ੍ਰੀਖਿਆ ਵਿੱਚੋਂ ਨੰਬਰ ਨਹੀਂ ਲਿਆ ਸਕਿਆ ਤਾਂ ਵੀ ਉਸਦੇ ਨਤੀਜੇ ਨੂੰ ਸਰਲਤਾ ਨਾਲ ਸਵੀਕਾਰ ਕਰੋ ਡੰਡੀ। ਉਸ ਨਾਲ ਗੁੱਸੇ ਹੋਣ ਜਾਂ ਦੂਸਰੇ ਬੱਚਿਆਂ ਨਾਲ ਤੁਲਨਾ ਕਰਨ ਦੀ ਬਜਾਏ ਉਤਸ਼ਾਹਿਤ ਕਰੋ ਡੰਡੀ। ਹਰ ਬੱਚੇ ਅੰਦਰ ਕਿਸੇ ਸੂਝ ਦਾ ਬੀਜ ਜ਼ਰੂਰ ਹੁੰਦਾ ਹੈ ਡੰਡੀ। ਉਸ ਨੂੰ ਪਛਾਣ ਕੇ ਬੱਚੇ ਨੂੰ ਹੌਸਲਾ ਜ਼ਰੂਰ ਦਿਓ ਡੰਡੀ। ਕੀ ਪਤਾ ਕਿ ਉਸ ਵਿੱਚ ਭਾਵੀ ਕਲਾਕਾਰ ਲੁਕਿਆ ਹੋਵੇ ਡੰਡੀ। ਇੰਨਾ ਖਿਆਲ ਰੱਖੋ ਕਿ ਭੌਤਿਕ ਸੁੱਖ ਸੁਵਿਧਾਵਾਂ ਕਦੇ ਵੀ ਮਾਂ-ਬਾਪ ਦੀ ਨੇੜਤਾ ਦਾ ਵਿਲੱਖਣ ਨਹੀਂ ਬਣ ਸਕਦੀਆਂ ਡੰਡੀ। ਇਸ ਲਈ ਬੱਚਿਆਂ ਨਾਲ ਵੱਧ ਤੋਂ ਵੱਧ ਸਮਾਂ ਬਿਤਾਓ ਡੰਡੀ। ਕੇਵਲ ਭੌਤਿਕ ਸੰਪੂਰਨਤਾ ਨੂੰ ਸਫਲਤਾ ਦੀ ਕਸੌਟੀ ਨਾ ਸਮਝੋ ਡੰਡੀ। ਬੱਚੇ ਦੇ ਦਿਮਾਗ ਵਿੱਚ ਇਹ ਗੱਲ ਨਾ ਬੈਠਣ ਦਿਓ ਕਿ ਪੈਸਾ ਹੀ ਮਨੁੱਖ ਨੂੰ ਵੱਡਾ ਜਾਂ ਛੋਟਾ ਬਣਾਉਂਦਾ ਹੈ, ਕਿਉਂਕਿ ਜ਼ਿਆਦਾਤਰ ਮਾਂ-ਪਿਓ ਅਜਿਹਾ ਹੀ ਸੋਚਦੇ ਹਨ ਤੇ ਬੱਚਿਆਂ 'ਤੇ ਵੀ ਅਜਿਹੇ ਵਿਚਾਰ ਥੋਪਦੇ ਹਨ ਡੰਡੀ। ਇਸੇ ਲਈ ਹੀ ਸਾਡੇ ਸਮਾਜ ਵਿੱਚ ਚੰਗੇ ਉੱਦਮੀ ਤੇ ਪ੍ਰਬੰਧਕ ਤਾਂ ਪੈਦਾ ਹੋ ਰਹੇ ਹਨ, ਪਰ ਵਿਚਾਰਕ, ਸਮਾਜ ਸੁਧਾਰਕ ਜਾਂ ਦੇਸ਼ ਭਗਤ ਨਹੀਂ ਡੰਡੀ। ਕੋਸ਼ਿਸ਼ ਕਰੋ ਕਿ ਤੁਹਾਡਾ ਬੱਚਾ ਵੀ ਸਮਾਜ ਲਈ ਕੁਝ ਚੰਗਾ ਕਰ ਵਿਖਾਏ ਡੰਡੀ।